ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਅੱਜ ਬੜਾ ਖੁਸ਼ੀ ਦਾ ਦਿਨ ਆ, ਭੈਣ ਭਰਾਵਾਂ ਦੀ ਰੱਖੜੀ ਦਾ ਤਿਉਹਾਰ ਆ। ਅੱਜ ਜੋ ਵੀ ਗੁੱਸਾ ਗਿੱਲਾ ਸਾਰੇ ਛੱਡ ਕੇ ਨਾ, ਮੈਂ ਆਪਦੀ ਭੈਣਾਂ ਨੂੰ ਜ਼ਰੂਰੀ ਕਹਿੰਦੀ ਹਾਂ, ਆਪਦੇ ਭਰਾਵਾਂ ਦੇ ਅੱਜ ਰੱਖੜੀ ਬੰਨ੍ਹਣ ਜ਼ਰੂਰ ਜਾਇਓ। ਦੇਖੋ, ਇਹ ਜਿਹੜੀਆਂ ਹੁਣ ਮਹਿੰਗੀਆਂ ਮਹਿੰਗੀਆਂ ਰੱਖੜੀਆਂ ਚੱਲੀਆਂ ਨੇ, ਇਹ ਤਾਂ ਹੁਣ ਹੀ ਚੱਲੀਆਂ ਨੇ। ਮੈਂ ਦੇਖਿਆ ਮੇਰੀ ਭੂਆ ਨੇ ਨਾ ਕੀ ਕਰਨਾ, ਪਤਾ ਨਹੀਂ ਉਹਨੂੰ ਕੀ ਕਹਿੰਦੇ ਸੀ, ਪਸ਼ਮ ਜਿਹੀ ਹੁੰਦੀ ਸੀ ਸ਼ਾਇਦ, ਇੰਨਾ ਨਹੀਂ ਪਤਾ, ਨਾਂ ਭੁੱਲ ਗਈ ਮੈਂ ਉਹਦਾ। ਲੋਗੜੀ ਕਹਿੰਦੇ ਸੀ, ਹਾਂ ਲੋਗੜੀ ਆ ਗਿਆ ਯਾਦ। ਲੋਗੜੀ ਨਾ ਗੱਤੇ ਦੇ ਉੱਤੇ ਲਪੇਟ ਕੇ ਉਹਨਾਂ ਨੇ ਐਂ ਹਰੀ ਤੇ ਰੈੱਡ ਰੰਗ ਦੀ, ਲਾਲ ਰੰਗ ਦੀ ਲੈ ਕੇ ਉਹ ਇਕੱਠੀ ਕਰਕੇ ਤੇ ਕਾਲੇ ਰੰਗ ਦੇ ਫੀਤੇ 'ਤੇ ਪਤਾ ਨਹੀਂ ਉਹਨੂੰ ਕਿਵੇਂ ਜੋੜ ਦਿੰਦੀਆਂ ਸੀ ਤੇ ਸਾਲੋ ਸਾਲ ਉਹ ਰੱਖੜੀ ਖਰਾਬ ਨਹੀਂ ਸੀ ਹੁੰਦੀ। ਉਹਨੂੰ ਮਤਲਬ ਜਿਵੇਂ ਕਹਿ ਦਿੰਦੇ ਨੇ, ਬੰਨ੍ਹ ਵੀਰਾ ਰੱਖੜੀ ਬਣਾ ਲੈ ਵੀਰ ਵੇ, ਭੈਣ ਕੋਲੋਂ ਗੁੱਟ ਤੇ ਸਜਾ ਲੈ ਵੀਰ ਵੇ, ਚਾਵਾਂ ਤੇ ਰਾਵਾਂ ਨਾਲ ਗੁੰਦਿਆ ਪਿਆਰ ਭੈਣ ਦਾ, ਇਸੇ ਵਿੱਚ ਭੈਣ ਦਾ ਪਿਆਰ ਵੀਰ ਨਾਲ। ਇਹ ਸ਼ਬਦ ਸੀ। ਤੇ ਅੱਜ ਕੱਲ੍ਹ ਜਿਹੜੀ ਰੱਖੜੀਆਂ ਨੇ ਹੁਣ ਆਰਟੀਫਿਸ਼ਲ ਚੱਲ ਪਈਆਂ। ਹੁਣ ਤਾਂ ਸਾਡੀ ਏਜ ਦੇ ਲੋਕਾਂ ਨੂੰ ਵੈਸੇ ਪਤਾ ਹੋਊ ਨਾ ਰੱਖੜੀਆਂ ਬਾਰੇ, ਬਾਕੀ ਤਾਂ ਜੇ ਹੁਣ ਮੈਂ ਆਪਦੇ ਬੱਚਿਆਂ ਨੂੰ ਕਹਾਂ ਜਾਂ ਬੱਚਿਆਂ ਦੇ ਬੱਚਿਆਂ ਨੂੰ, ਤਾਂ ਕਿਸੇ ਨੂੰ ਵੀ ਨਹੀਂ ਪਤਾ ਹੈਗਾ ਅੱਜ ਕੱਲ੍ਹ। ਬਸ ਸਾਡੀ ਏਜ ਦੇ ਲੋਕਾਂ ਨੂੰ ਪਤਾ, ਜਿਨ੍ਹਾਂ ਨੇ ਉਹ ਵੀ ਆਪ ਨਹੀਂ ਬਣਾਈਆਂ, ਉਹਨਾਂ ਦੀ ਭੂਆ ਨੇ, ਮਾਸੀਆਂ ਨੇ ਜਾਂ ਮਾਵਾਂ ਨੇ ਬਣਾਈਆਂ ਨੇ। ਤੇ ਸਾਡੇ ਤਾਂ ਹੁੰਦੇ ਫਿਰ ਉਹ ਚੱਲ ਪਈਆਂ ਸੀ ਆਰਟੀਫਿਸ਼ਲ ਹੀ, ਅਸੀਂ ਤਾਂ ਬੰਨ੍ਹੀਆਂ ਨੇ, ਐਵੇਂ ਆਪਾਂ ਕਿਉਂ ਕਹੀਏ ਅਸੀਂ ਉਹੀ ਬੰਨ੍ਹੀਆਂ ਨੇ। ਤੇ ਜਾਣੀ ਹੁਣ ਇੱਕ ਹੋਰ ਫੈਸ਼ਨ ਚੱਲ ਪਿਆ, ਮਹਿੰਗੀ ਤੋਂ ਮਹਿੰਗੀ ਰੱਖੜੀ, ਚਾਂਦੀ ਦੀ, ਡਾਇਮੰਡ ਦੀ, ਫਲਾਨੀ ਧਮਕੀ, ਸੋਨੇ ਦੀ, ਗੋਲਡ ਦੀ। ਦੇਖੋ, ਜਿੰਨੀ ਮਹਿੰਗੀ ਰੱਖੜੀ ਤੇ ਓਨਾ ਮਹਿੰਗਾ ਭੈਣ ਗਿਫਟ ਤੱਕਦੀ ਆ ਆਪਦੇ ਭਰਾ ਕੋਲੋਂ। ਇਹ ਪਿਆਰ ਨਹੀਂ ਰਹੇ, ਇੱਕ ਨਿਲਾਮੀ ਹੋ ਗਈ ਰੱਖੜੀ ਦੀ। ਦੇਖੋ, ਧਾਗਾ ਬੰਨ੍ਹ ਜਾਵੇ ਭੈਣ ਚਾਹੇ, ਧਾਗਾ ਵੀ ਬਹੁਤ ਵਧੀਆ ਹੁੰਦਾ। ਅੱਗੇ ਨਾ ਭਰਾ ਭੈਣ ਨੂੰ ਸੂਟ ਦਿੰਦੇ ਸੀ ਬਸ, ਭਾਵੇਂ ਉਹ ਕਿਹੋ ਜਿਹਾ ਹੁੰਦਾ, ਸੂਟ ਦੇ ਵਿੱਚ ਪਿਆਰ ਹੁੰਦਾ ਸੀ। ਭੈਣ ਕਹਿੰਦੀ ਸੀ, ਮੇਰੇ ਭਰਾਵਾਂ ਨੇ ਰੱਖੜੀ 'ਤੇ ਸੂਟ ਦਿੱਤਾ, ਬੜਾ ਮਾਣ ਹੁੰਦਾ ਸੀ। ਤੇ ਅੱਜ ਕੱਲ੍ਹ ਇਹ ਸਾਰੀਆਂ ਗੱਲਾਂ ਖਤਮ ਹੋ ਗਈਆਂ। ਹੁਣ ਭੈਣ ਵੀ ਇਹ ਸੋਚਦੀ ਹੈ, ਜਦੋਂ ਮੈਂ ਮਹਿੰਗੀ ਰੱਖੜੀ ਲੈ ਕੇ ਜਾਣੀ ਤਾਂ ਮੇਰਾ ਭਰਾ ਵੀ ਅੱਗੋਂ ਮੈਨੂੰ ਮਹਿੰਗਾ ਗਿਫਟ ਦੇਵੇ, ਮੈਨੂੰ ਡਾਇਮੰਡ ਦੀ ਰਿੰਗ ਦੇਵੇ ਜਾਂ ਮੈਨੂੰ ਆਈਫੋਨ ਦੇਵੇ ਜਾਂ ਮੈਨੂੰ ਇੰਨੇ ਹਜ਼ਾਰ, 31,000, 21,000 ਤੋਂ ਤਾਂ ਘੱਟ ਹੁਣ ਜਾਣੀ ਇਹ ਕਹਿੰਦੀਆਂ ਨੇ, ਜਿੰਨੀ ਭਾਈ ਮਹਿੰਗੀ ਰੱਖੜੀ ਲੈ ਕੇ ਜਾਂਦੀ ਹੈ, ਓਨੀ ਮਹਿੰਗੀ ਭੈਣ ਗਿਫਟ ਭਾਲਦੀ ਆ। ਕੋਈ ਕਿਸਮਤ ਵਾਲੀ ਭੈਣ ਹੋਊ ਜਿਹੜੀ ਇਸ ਚੀਜ਼ ਨੂੰ ਨਹੀਂ ਕਹਿੰਦੀ ਵੀ ਚੱਲ ਜੋ ਦੇ ਤਾ ਮੇਰੇ ਭਰਾਵਾਂ ਨੇ ਦੇ ਤਾ, ਹੈ ਕਿ ਨਹੀਂ? ਪਰ ਬਹੁਤ ਹਜੇ ਵੀ ਸਬਰ ਸੰਤੋਖ ਵਾਲੀਆਂ ਹੈਗੀਆਂ ਨੇ, ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ। ਕੁਝ ਕੁ ਲੋਕ ਹੁੰਦੇ ਨੇ ਜਿਹੜੇ ਮਹਿੰਗੇ ਗਿਫਟ ਲੈ ਕੇ ਜਾਂਦੇ ਨੇ, ਉਹ ਮਹਿੰਗੀ ਭਰਾ ਕੋਲੋਂ ਵੀ ਉਮੀਦ ਓਨੀ ਉਹ ਮਹਿੰਗੇ ਗਿਫਟ ਦੀ ਰੱਖਦੇ ਨੇ। ਇਹ 'ਚ ਗੱਲ ਕੋਈ ਦੋ ਰਾਏ ਨਹੀਂ ਹੈਗੀ। ਦੇਖੋ, ਜਿਹੜੀ ਗੱਲ ਹੁੰਦੀ ਆਪਾਂ ਸੱਚ ਕਹਿੰਦੇ ਹਾਂ। ਬਸ ਮੈਂ ਤਾਂ ਇੱਕ ਇਹੀ ਬੇਨਤੀ ਕਰਦੀ ਹਾਂ, ਚਲੋ ਜਿਹੜੀਆਂ ਭੈਣਾਂ ਦੇ ਭਰਾ ਹੈ ਨਹੀਂ, ਉਹਨਾਂ ਲਈ ਤਾਂ ਅੱਜ ਦਾ ਦਿਨ ਬੜਾ ਔਖਾ ਹੁੰਦਾ। ਚਲੋ ਮੇਰੇ ਵੀ ਹੈ ਨਹੀਂ ਗਾ, ਮੈਂ ਹੁਣ ਕੀਤਾ ਵੀ ਕੀ ਜਾ ਸਕਦਾ ਹੈ। ਤੇ 25-26 ਸਾਲ ਹੋ ਗਏ ਭਰਾ ਨੂੰ ਗਏ ਨੂੰ ਇਸ ਦੁਨੀਆ ਤੋਂ। ਚਲੋ ਦਿਨ ਇਕੱਠੀ ਤਾਂ ਕਰਦਾ ਹੀ ਇਨਸਾਨ, ਹੈ ਕਿ ਨਹੀਂ? ਟਾਈਮ ਤਾਂ ਪਾਸ ਕਰਨਾ ਹੀ ਹੁੰਦਾ। ਦੇਖੋ, ਜ਼ਿੰਦਗੀ ਮਰਿਆ ਤਾਂ ਜਾਂਦਾ ਨਹੀਂ, ਜੋ ਕੋਈ ਨਹੀਂ ਮਰਦਾ ਹੈਗਾ। ਗੱਲ ਇਹ ਹੈ ਵੀ ਜਿਨ੍ਹਾਂ ਦੇ ਹੈਗੇ ਨੇ, ਤੁਸੀਂ ਉਹਨਾਂ ਨੂੰ ਜਿਉਂਦੇ ਜਿਉਂਦੇ ਆਪਦੇ ਭਰਾਵਾਂ ਨੂੰ ਨਾ ਛੱਡੋ। ਦੇਖੋ, ਪਤਾ ਨਹੀਂ 2.5 ਦਿਨ ਦੀ ਜ਼ਿੰਦਗੀ ਕਿੰਨੀ ਕੁ ਹੈਗੀ, ਕਿੰਨੀ ਕੁ ਨਹੀਂ। ਮੇਰੀਆਂ ਭੈਣਾਂ ਨੂੰ ਇਹੀ ਮੇਰੀ ਬੇਨਤੀ ਹੈ, ਇਹੀ ਮੇਰੀ ਅਪੀਲ ਹੈ, ਅੱਜ ਭਰਾਵਾਂ ਦੇ ਰੱਖੜੀ ਜ਼ਰੂਰ ਬੰਨ੍ਹਣ ਜਾਵੋ, ਆਪਦੇ ਭਰਾਵਾਂ ਦੀ ਸੁੱਖ ਮਨਾਵੋ। ਤੇ ਜੇ ਕਿਸੇ ਭੈਣ ਤੋਂ ਨਹੀਂ ਆਇਆ ਜਾਂਦਾ ਤਾਂ ਭਰਾ ਵੀ ਅੱਜ ਜ਼ਰੂਰ ਆਪਦੀ ਭੈਣ ਦੇ ਰੱਖੜੀ ਬੰਨ੍ਹਣ ਜਾਵੇ। ਜੋ ਵੀ ਗਿੱਲੇ ਸ਼ਿਕਵੇ ਨੇ, ਤੁਹਾਡੀਆਂ ਲੜਾਈਆਂ ਝਗੜੇ ਨੇ, ਪਿੱਛੇ ਸੁੱਟੋ। ਮੈਂ ਉਹਨਾਂ ਦੀ ਗੱਲ ਨਹੀਂ ਕਰਦੀ ਜਿਹੜੀਆਂ ਭੈਣਾਂ ਜ਼ਮੀਨ ਲੈ ਗਈਆਂ, ਉਹ ਤਾਂ ਲੈ ਗਈਆਂ ਬਸ, ਉਹ ਤਾਂ ਵੱਢ ਗਈਆਂ ਫਾਹਾ, ਹੈ ਕਿ ਨਹੀਂ? ਮੈਂ ਉਹਨਾਂ ਦੀ ਕਰਦੀ ਜਿਨ੍ਹਾਂ ਭੈਣ ਭਰਾਵਾਂ ਦੇ ਮਾੜੇ ਮੋਟੇ ਮਨੋਂ ਵਟਾਂਦਰੇ ਹੁੰਦੇ ਰਹਿੰਦੇ ਨੇ। ਹਰ ਇੱਕ ਘਰ ਦੇ ਵਿੱਚ ਮਾੜਾ ਮੋਟਾ ਹੁੰਦਾ ਰਹਿੰਦਾ ਹੈ ਕਿ ਨਹੀਂ? ਅੱਛਾ ਜੀ, ਜੇ ਮੇਰੀ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਹੈ ਕਿ ਨਹੀਂ? ਲਾਇਕ ਕਮੈਂਟ ਜ਼ਰੂਰ ਕਰ ਦਿਆ ਕਰੋ। ਦੇਖੋ, ਇਹਦੇ ਨਾਲ ਨਾ ਤਾਂ ਤੁਹਾਡਾ ਕੁਛ ਘਸਦਾ, ਸਾਡਾ ਇੱਕ ਹੌਸਲਾ ਵੱਧ ਜਾਂਦਾ, ਹੋਰ ਕੁਛ ਨਹੀਂ ਹੁੰਦਾ ਇਹਦੇ ਵਿੱਚ। ਨਾ ਸਾਨੂੰ ਇਹਦੇ ਵਿੱਚੋਂ ਕੋਈ ਆਮਦਨ ਆਉਂਦੀ ਹੈ ਤੇ ਨਾ ਹੀ ਸਾਨੂੰ ਕੁਛ ਹੋਰ ਹੁੰਦਾ ਵਾ, ਹੈ ਕਿ ਨਹੀਂ? ਇਹਦੇ ਵਿੱਚ ਤਾਂ ਇਹ ਹੁੰਦਾ, ਅਗਲਾ ਕਹਿੰਦਾ ਵੀ ਵਧੀਆ ਵੀਡੀਓ ਸੀ, ਅਸੀਂ ਕਮੈਂਟ ਕਰਤਾ ਸੀ, ਲਾਇਕ ਕਰਤਾ, ਹੈ ਕਿ ਨਹੀਂ? ਅੱਛਾ ਜੀ।